ਪਟਾਲਾ ਸ਼ਹਿਰ 'ਚ ਦੇਰ ਰਾਤ ਉਸੁਰਲੇ ਦਹਿਸ਼ਤ ਦਾ ਮਾਹੌਲ ਬਣ ਗਿਆ ਜਦ ਸ਼ਹਿਰ ਦੇ ਅੰਦਰੂਨੀ ਹਿੱਸੇ 'ਚ ਜੱਸਾ ਸਿੰਘ ਹਾਲ ਚੌਂਕ 'ਚ ਮੋਟਰਸਾਈਕਲ ਤੇ ਸਵਾਰ ਨੌਜਵਾਨ ਵੱਲੋਂ ਇੱਕ ਰੈਡੀमेड ਕੱਪੜੇ ਦੇ ਸ਼ੋਰੂਮ ਦੇ ਬਾਹਰ ਉਦੋਂ ਫਾਇਰਿੰਗ ਹੋਈ ਜਦੋਂ ਦੁਕਾਨ ਬੰਦ ਕਰ ਆਪਣੀ ਗੱਡੀ ਤੇ ਸਵਾਰ ਹੋ ਵਾਪਸ ਘਰ ਜਾ ਰਿਹਾ ਸੀ ਉਧਰ ਹੀ ਵਾਰਦਾ ਸিসিਟੀਵੀ ਕੈਮਰੇ 'ਚ ਕੈਦ ਹੋ ਗਈ ਉਥੇ ਪੁਲਿਸ ਨੂੰ ਸੂਚਨਾ ਮਿਲੀ ਤਾਂ ਮੌਕੇ ਤੇ ਡੀਐਸਪੀ ਸਿਟੀ ਸੰਜੀਵ ਕੁਮਾਰ ਨੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਅਤੇ ਉੱਥੇ ਉਹਨਾਂ ਕਿਹਾ ਕਿ ਜੋ ਸ਼ੋਰੂਮ ਮਾਲਕ ਹੈ ਉਸ ਨੂੰ ਪਿਛਲੇ ਸਮੇਂ ਵਿੱਚ ਧਮਕੀ ਆਈ ਹੋਈ ਸੀ। ਅਤੇ ਉਹਨਾਂ ਵੱਲੋਂ ਇਸ ਮਾਮਲੇ ਤੇ ਜਾਂਚ ਕੀਤੀ ਜਾਵੇਗੀ। ਅਤੇ ਉਹਨਾਂ ਇਸ ਗੱਲ ਦੀ ਪੁਸ਼ਟੀ ਕੀਤੀ ਕਿ ਮੌਕੇ 'ਵਾਰ ਦਾ ਤੇ ਜਾਂਚ ਕਰਨ ਤੇ ਇੱਕ ਖਾਲੀ ਖੋਲ ਮਿਲਿਆ ਹੈ। ਤੇ ਇੱਕ ਜਿੰਦਾ ਖੋਲ ਮਿਲਿਆ ਹੈ। ਕਿ 48 ਮਿੰਟ ਜਾਂ 50 ਮਿੰਟ ਦੀ ਗੱਲ ਹੀ। ਮੈਂ ਕੋਠੇ ਤੇ ਹੀ ਤੇ ਬਾਜ ਆਈ ਥੱਲੇ ਜਿੱਦਾਂ ਫਾਇਰ ਹੋਇਆ ਹੁੰਦਾ। ਤੇ ਜਦੋਂ ਮੈਂ ਉੱਥੋਂ ਥੱਲੇ ਝਾਕ ਕੇ ਵੇਖਿਆ ਤਾਂ ਥੱਲੇ 10 ਕ ਬੰਦੇ ਖਲੋਤੇ ਸੀ। ਉਹ ਜਦੋਂ ਮੈਂ ਇਹ ਮੈਂ ਜਦੋਂ ਫਟਾਫਟ ਥੱਲੇ ਆਇਆ ਤੇ ਉਹਨਾਂ ਨੇ ਕਿਹਾ ਕਿ ਭਾਜੀ ਆਵਾਜ਼ ਸਾਨੂੰ ਵੀ ਆਈ ਹੈ ਤੇ ਉਹ ਲੱਭਣ ਦੇ ਹੀ ਹਾਲਤਾਂ ਦੇ ਤੇ ਸ਼ਾਇਦ ਕੀ ਗੱਲ ਹੋਈ ਹੈ ਇਹਨੂੰ ਲੱਗਦੀ ਹੈ ਇਹਨੂੰ ਉਹਨਾਂ ਨੇ ਵੇਖਿਆ ਕਿ ਇੱਕ ਗੱਡੀ ਦੇ ਥੱਲੇ ਉਹ ਨਾ ਤੇਲ ਲੀਕ ਕਰਨ ਰਿਹਾ ਹੈ ਉਹ ਜਦੋਂ ਗੱਡੀ ਦੇ ਥੱਲੇ ਵੇਖਿਆ ਤੇ ਉਹ ਇੱਕ ਜਿਹੜਾ ਫਾਇਰ ਸੀ ਉਹਦੇ ਵਿੱਚ ਵੱਜ ਕੇ ਨਾ ਜ਼ਮੀਨ 'ਚ ਤੇ ਉਹ ਉਹਦੇ ਵਿੱਚ ਵੱਜ ਕੇ ਥੱਲੇ ਦੇ ਰੌਂਡ ਠੀਕ ਆ ਉਹ ਅਸੀਂ ਪੜ ਕੇ ਉਹ ਵੀ ਪੁਲਿਸ ਨੂੰ ਦਿੱਤਾ ਇੱਕ ਰੌਂਡ ਜਿਹੜਾ ਸਾਬਤ ਸੀ ਸ਼ਾਇਦ ਉਹਨਾਂ ਦੇ ਕੋਲ ਚੱਲਿਆ ਕੋ ਸਾਹਮਣੇ ਟੋਕ ਦੇ ਵਿੱਚ ਗਲੀ ਦੇ ਵਿੱਚ ਕਿਆ ਸੀ ਤੇ ਮੋਟਰਸਾਈਕਲ ਤੇ ਸਵਾਰ ਹੋ ਕੇ ਦੋ ਬੰਦੇ ਹੀ ਜਿਹੜੇ ਕਿ ਆਏ ਉਹ ਬਾਅਦ ਸিসিਟੀਵੀ ਕੈਮਰਾ ਦੇ ਵਿੱਚ ਉਹਨਾਂ ਨੂੰ ਅਸੀਂ ਚੈੱਕ ਕੀਤਾ ਜੋ ਉਹ ਹੀ ਉਹ ਵੀ ਪੁਲਿਸ ਨੂੰ ਦਿੱਤਾ ਜੋ ਵੀ ਕੈਮਰੇ ਵਿੱਚ ਕਿ ਨਜ਼ਰ ਆ ਰਿਹਾ ਸੀ ਸিসিਟੀਵੀ ਦੇ ਵਿੱਚ ਇਹ ਕਿ ਦੋ ਬੰਦੇ ਜਿਹੜੇ ਨੇ ਨਾ ਲੜਕੇ ਜਿਹੜੇ ਆ ਉਹ ਸਪਲੈਂਡਰ ਮੋਟਰਸਾਈਕਲ ਦੇ ਉੱਤੇ ਸਵਾਰ ਹੋ ਕੇ ਆਏ ਤੇ ਉਹਨਾਂ ਨੇ ਆਣ ਕੇ ਦੋ ਫਾਇਰ ਕੀਤੀ ਕਿਸ ਦੀ ਦੁਕਾਨ ਤੇ ਕੀਤੀ ਦੇ ਐਸਾ ਕੋ ਮਾਮਲਾ ਦੁਕਾਨ ਮੇਰੀਆਂ ਦੁਕਾਨਾਂ ਨੇ ਥੱਲੇ ਜਿਹੜੀਆਂ ਕਿ ਮੈਂ ਕਿਰਾਏ ਤੇ ਦਿੱਤੀਆਂ ਹੋਈਆਂ ਜਿੱਦੇ ਥੱਲੇ ਇੱਕ ਫੈਸ਼ਨ ਲੰਡਨ ਦੀ ਦੁਕਾਨ ਆ ਉਹਨੂੰ ਪਹਿਲਾਂ ਵੀ ਅਜ ਤੋਂ 6 ਮਹੀਨੇ ਪਹਿਲਾਂ ਵੀ ਉਹਨੂੰ ਕਾਫੀ ਫਰੋਟੀ ਵਾਸਤੇ ਉਹਨੂੰ ਕਹਿੰਦੇ ਸੀ ਜਿਹਦੇ ਕਰਕੇ ਉਹਨੂੰ ਗਰਮੈਂਟ ਮਿਲੀ ਹੋਏਗੀ ਹੁਣ ਵੀ ਉਹਨੂੰ ਪਿਛਲੇ 10-15 ਦਿਨ ਤੋਂ ਉਹਦੇ ਕਹਿਣ ਮੁਤਾਬਕ ਉਹਨੂੰ ਟੰਕ ਦਿੱਤਾ ਜਾ ਰਿਹਾ ਤੇ ਅੱਜ ਵੀ ਜਦੋਂ ਅਸੀਂ ਉਹਨੂੰ ਫੋਨ ਕੀਤਾ ਉਹਨੇ ਇਹੀ ਕਿਹਾ ਕਿ ਮੈਨੂੰ ਅੱਜ ਵੀ ਉਹਨਾਂ ਨੇ ਕਿਹਾ ਕਿ ਅੱਜ ਤੂੰ ਵੱਜ ਜਾਣਾ ਕਿਉਂਕਿ ਛੇਤੀ ਦੁਕਾਨ ਬੰਦ ਕਰਕੇ ਚੱਲ ਗਿਆ ਤੇ ਤੈਨੂੰ ਛੱਡਣਾ ਨਹੀਂ ਦਿੱਕੀ ਹੈ ਦਿੱਕੀ ਲਖੋਰਾ ਦਾ ਹੁਣ ਤੇ ਵਸੇ ਕਾਦੀਆਂ ਚੀਜ਼ ਦੇ ਲੱਗੇ ਰਹਿੰਦੇ ਉਹਦੇ ਸਟੋਰ ਤੇ ਗੋਲੀ ਚੱਲਦੀ ਹੈ ਦੋ ਕੋਲ ਇੱਕ ਜਿੰਦਾ ਰੋਂ ਮਿਲਿਆ ਦੀ ਉੱਥੇ ਤੇ ਇੱਕ ਕੋਲ ਮਿਲਿਆ ਜਿਹੜਾ ਜਿੰਦਾ ਰੋਂ ਦਾ ਉਹ ਟਰਾਈ ਨਹੀਂ ਹੋਇਆ ਜੇ ਉਹਨੂੰ ਕਹਿੰਦੇ ਤੇ ਕੋਈ ਛੱਟ ਨਹੀਂ ਹੈਗੀ ਤੇ ਬਾਕੀ ਦੁਕਾਨਾਂ ਵਗੈਰਾ ਬੰਦ ਨੇ ਤੇ ਅਸੀਂ ਫਿਰ ਸੀਸੀਟੀਵੀ ਤੇ ਦੇਖਿਆ ਨਾ ਸਵੇਰ ਮੰਮੀ ਵੀ ਦਿੱਕੀ ਨਾਲ ਗੱਲ ਹੋਈ ਹੈ ਜਿਹਦੇ ਤੇ ਸਟੋਰ ਹੈਗਾ ਤੇ ਦਿੱਕਨ ਦਾ ਜਿਹੜਾ ਨਾ ਕਹਿੰਦਾ ਪਹਿਲੇ ਵੀ ਮੈਨੂੰ ਪਹਿਲੇ ਟਾਈਮ ਇਹਨੂੰ ਵਨ ਮੈਨ ਮਿਲੇ ਰਹੇ ਨੇ ਤੇ ਉਹ ਦੇਖਦੇ ਆਂ ਜੀ ਉਹਦੇ ਨਾਲ ਗੱਲ ਕਰਦੇ ਹਾਂ ਹੁਣ ਲੇਟੈਸਟ ਵੀ ਧਮਕੀ ਆਈ ਥੀ ਨਹੀਂ ਉਹ ਮੇਰੇ ਨੋਟਿਸ ਜਾਂ ਉਹਨੂੰ ਇਹ ਦੱਸੀ ਨਹੀਂ ਉਹ ਕਹਿੰਦਾ ਕਿ ਮੈਨੂੰ ਆਉਂਦੀ ਹੈ ਮੈਂ ਕਿਹਾ ਆਪਣਾ ਚੈੱਕ ਕਰਾਓ ਸਾਰਾ ਅਸੀਂ ਐਨਾਲਿਸਿਸ ਕਰ ਲੈਣੇ ਆ ਫਾਈਬਰ ਤੋਂ ਵੀ ਕਰਵਾ ਲੈਣੇ ਸੀ ਜਿਹੜਾ ਇਸ ਨੰਬਰ ਤੋਂ ਜੇ ਬਾਹਰ ਦਾ ਨੰਬਰ ਵੀ ਹੈ ਕੋਈ ਕੋਈ ਆਪਾਂ ਕੋਲ